ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਘਰ ਦਾ ਅਸੀਂ ਸਾਰਾ ਕੰਮ ਵੈਸੇ ਕਰ ਲਿਆ ਹੈ ਸਾਫ ਸਫਾਈ ਦਾ। ਅੱਜ ਮੇਰੇ ਆ ਰਹੇ ਨੇ ਮੰਮੀ ਪਾਪਾ ਲੋਹੜੀ ਦਾ ਤਿਉਹਾਰ ਲੈ ਕੇ, ਠੀਕ ਹੈ ਜੀ, ਸੰਧਾਰਾ ਜਿਹਨੂੰ ਕਹਿ ਦਿੰਦੇ ਨੇ, ਲੈ ਕੇ ਤਿਉਹਾਰ। ਤੇ ਬਸ ਉਹਦੇ ਵਾਸਤੇ ਅਸੀਂ ਸਬਜ਼ੀ ਸੁਬਜ਼ੀ ਬਣਾਉਣ ਲੱਗੇ ਹਾਂ। ਤੇ ਜੈਸਮੀਨ ਨੇ ਅੱਜ ਥੋੜੀ ਜਿਹੀ ਹੈਲਪ ਕੀਤੀ ਹੈ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਕੱਲ੍ਹ ਥੋੜੀ ਹੋਈ ਕੀਤੀ, ਹੋਰ ਕਿੰਨੀ ਕੁ ਕੀਤੀ?
ਪੋਚਾ, ਝਾੜੂ।
ਝਾੜੂ ਕਿਹੜਾ ਲਾਇਆ? ਇੰਨਾ ਕੁ ਇਹਨੇ, ਇੰਨਾ ਕੁ ਝਾੜੂ ਲਾਇਆ ਸਿਰਫ, ਬਾਕੀ ਸਾਰੇ ਕਮਰੇ 'ਚ ਮੈਂ ਲੈ ਕੇ ਪੋਚਾ ਲਾਇਆ ਜਾਣੀ ਕਿ ਇਹਨੇ। ਤੇ ਹੁਣ ਇਹ ਆ ਪਿਆਜ਼ ਕਿਆ?
ਰੂਮ ਵੀ ਸਾਫ਼ ਕਰੇ। ਰੂਮਸ ਵੀ ਸਾਫ਼ ਕਰੇ।
ਇੱਕ ਰੂਮ ਸਾਫ਼ ਕੀਤਾ ਇਹਨੇ ਬਸ।
ਡਰਾਇੰਗ ਰੂਮ ਵੀ ਕਰਿਆ।
Shut up.
ਪਿਆਜ਼ ਆ ਨਹੀਂ ਰਹੇ ਵੀਡੀਓ 'ਚ, ਥੋੜੇ ਥੋੜੇ ਆ ਰਹੇ ਆ।
ਪਿਆਜ਼ ਕਹਿੰਦਾ ਆ ਨਹੀਂ ਰਹੇ ਵੀਡੀਓ 'ਚ।
ਥੋੜੇ ਥੋੜੇ ਆਂਦੇ ਪਏ, ਥੋੜੇ ਥੋੜੇ, ਹਲਕੇ।
ਤੇ ਮੈਂ ਕਿਹਾ ਛੇਤੀ ਛੇਤੀ ਜਿਹੜੀ ਅਸੀਂ ਸਬਜ਼ੀ ਹੈਗੀ ਹੈ, ਸਬਜ਼ੀ ਅੱਜ ਅਸੀਂ ਬਣਾਉਣੀ ਹੈ ਪਨੀਰ ਦੀ, ਠੀਕ ਹੈ ਜੀ, ਸ਼ਾਹੀ ਪਨੀਰ, ਮਤਲਬ ਪਨੀਰ ਬਣਾ ਲਾਂਗੇ। ਤੇ ਇੱਕ ਅਸੀਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣੀ ਹੈ। ਤੇ ਇਹ ਕਹਿੰਦੇ ਸੀਗੇ ਕਿ ਉਹ ਬਣਾ ਲਓ ਦਾਲ, ਤੇ ਮੈਨੂੰ ਦਾਲ ਪਸੰਦ ਨਹੀਂ ਹੈਗੀ, ਇਸ ਕਰਕੇ ਅਸੀਂ ਸ਼ਾਹੀ ਪਨੀਰ ਔਰ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾ ਲਾਂਗੇ।
ਸ਼ਿਮਲਾ ਮਿਰਚ ਲੈਣਗੇ?
ਲਿਆਣੀ ਹੈ ਹਜੇ, ਸ਼ਿਮਲਾ ਮਿਰਚ ਲੈ ਕੇ ਆਉਣੀਆਂ ਨੇ ਤੇ ਚੀਨੀ ਲੈ ਕੇ ਆਣੀ ਹੈ ਤੇ ਇੱਕ ਉਹ ਲੈ ਕੇ ਆਣਾ।
ਯਾਰ, ਸ਼ਿਮਲਾ ਮਿਰਚ ਬਣਾਣੀ ਕਿ ਚੀਜ਼?
ਆਟਾ ਵੀ ਲੈ ਕੇ ਆਣਾ ਹੈ। ਕੱਲੀ ਸ਼ਿਮਲਾ ਮਿਰਚ।
ਆਲੂ ਨਹੀਂ ਪਾਣੇ?
ਪਾਣੇ।
ਆ ਦੇਖੋ ਜੀ, ਜੈਕ वो चिल्ला रहा है।
ਹਾਂ। ਤੇ ਇੱਥੇ ਮੈਂ ਆ ਗਈ ਸੀਗੀ ਕਿਚਨ 'ਚ। ਕਿਚਨ 'ਚ ਆ ਕੇ ਇੱਕ ਸਾਈਡ ਅਸੀਂ ਰੱਖੀ ਹੋਈ ਸੀ ਪਨੀਰ ਦੀ ਸਬਜ਼ੀ, ਹਨਾ, ਤੇ ਦੂਜੀ ਸਾਈਡ ਮੈਂ ਰੱਖੀਆਂ ਸੀਗੀਆਂ ਸ਼ਿਮਲਾ ਮਿਰਚਾਂ। ਪਨੀਰ ਦੀ ਜਿਹੜੀ ਸਬਜ਼ੀ ਹੈਗੀ ਆ, ਉਹ ਮੇਰੇ ਹਸਬੈਂਡ ਨੇ ਹੀ ਬਣਾਈ ਸੀਗੀ। ਤੇ ਕਿਉਂਕਿ ਪਨੀਰ ਜਦ ਵੀ ਅਸੀਂ ਬਣਾਉਂਦੇ ਆ ਤਾਂ ਇਹੀ ਬਣਾਉਂਦੇ ਨੇ, ਕਿਉਂਕਿ ਇਹ ਮੈਨੂੰ ਕਹਿੰਦੇ ਤੈਨੂੰ ਆਉਂਦੀ ਨਹੀਂ ਬਣਾਉਣੀ, ਤੇ ਇਹੀ ਬਣਾਉਂਦੇ ਹੁੰਦੇ ਨੇ। ਤੇ ਇੱਥੇ ਜਿਹੜਾ ਮੈਂ ਥਾਲੀ ਦੇ ਵਿੱਚ ਪਨੀਰ ਹੈ ਜਿਹੜਾ ਭੋਰ ਕੇ ਰੱਖ ਲਿਆ ਸੀਗਾ। ਤੇ ਪਨੀਰ ਮਤਲਬ ਅਸੀਂ ਐਵੇਂ ਬਣਾਉਂਦੇ ਨਾ, ਬਰੀਕ ਬਰੀਕ ਪਿਆਜ਼ ਕੱਟ ਕੇ ਭੁਰਜੀ ਟਾਈਪ ਜਿਹਾ ਹੋ ਜਾਂਦਾ, ਲੇਕਿਨ ਭੁਰਜੀ ਵੀ ਨਹੀਂ ਹੁੰਦੀ ਹੈਗੀ। ਤੇ ਕਿਉਂਕਿ ਦੁੱਧ ਜੀ ਬਣਾ ਪਾ ਦਿੰਦੇ ਆ ਵਿੱਚ, ਮਲਾਈ ਪਾ ਦਿੰਦੇ ਆ, ਗ੍ਰੇਵੀ ਜੀ ਬਣ ਜਾਂਦੀ ਹੁੰਦੀ ਆ। ਤੇ ਫਿਰ ਮੈਂ ਇੱਕ ਸਾਈਡ ਸ਼ਿਮਲਾ ਮਿਰਚਾਂ ਦੀ ਸਬਜ਼ੀ ਰੱਖੀ ਹੋਈ ਸੀਗੀ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਸ਼ਿਮਲਾ ਮਿਰਚਾਂ ਵਾਸਤੇ ਨਾ ਤੁਸੀਂ ਥੋੜ੍ਹਾ ਜਿਹਾ ਅਲੱਗ ਤੋਂ ਪਨੀਰ ਲਿਆ ਦਿਓ ਵੀ ਮੈਂ ਚੀਜ਼ ਚਿੱਲੀ ਬਣਾ ਲੂੰਗੀ। ਤੇ ਇਹਨਾਂ ਨੇ ਮਨਾ ਕਰ ਦਿੱਤਾ, ਕਹਿੰਦੇ ਨਹੀਂ, ਕਹਿੰਦੇ ਦੋਨੋਂ ਸਬਜ਼ੀਆਂ ਪਨੀਰ ਵਾਲੀਆਂ ਨਹੀਂ ਸਹੀ ਲੱਗਣੀਆਂ ਹੈਗੀਆਂ, ਜਾਂ ਤਾਂ ਕਹਿੰਦੇ ਤੂੰ ਦਾਲ ਬਣਾ ਲੈ, ਠੀਕ ਹੈ, ਜਾਂ ਤਾਂ ਫਿਰ ਤੂੰ ਕੋਈ ਸੁੱਕੀ ਸਬਜ਼ੀ ਬਣਾ ਲੈ। ਵੈਸੇ ਸਾਡੇ ਗੋਭੀ ਦਾ ਫੁੱਲ ਵੀ ਪਿਆ ਸੀ, ਲੇਕਿਨ ਮੈਨੂੰ ਗੋਭੀ ਬਿਲਕੁਲ ਵੀ ਪਸੰਦ ਨਹੀਂ ਹੈਗੀ। ਇਸ ਕਰਕੇ ਜਿਹੜਾ ਮੈਂ ਹੈਗਾ ਸ਼ਿਮਲਾ ਮਿਰਚਾਂ ਆਲੂ ਪਾ ਕੇ ਬਣਾ ਲਈਆਂ ਸੀਗੀਆਂ, ਠੀਕ ਹੈ ਜੀ। ਤੇ ਇੱਥੇ ਇਹ ਆਪਣਾ ਲੱਗੇ ਸੀਗੇ ਜਿਹੜਾ ਪਨੀਰ ਬਣਾਉਣ, ਤੇ ਇਹ ਪਨੀਰ ਨੂੰ ਤੜਕਾ ਵਗੈਰਾ ਲਾਉਣ ਲੱਗੇ ਸੀਗੇ, ਹਨਾ ਜੀ। ਤੇ ਮੈਂ ਆਪਣਾ ਲੱਗੀ ਸੀ ਸ਼ਿਮਲਾ ਮਿਰਚਾਂ ਦੇ ਦੁਆਲੇ, ਕਿਉਂਕਿ ਮੰਮੀ ਹੁਣਾਂ ਨੂੰ ਆਉਣ ਨੂੰ ਬਸ ਥੋੜ੍ਹਾ ਹੀ ਟਾਈਮ ਰਹਿ ਗਿਆ ਸੀਗਾ। ਜੈਸਮੀਨ ਇੱਥੇ ਨਹਾਉਣਾ ਸੀਗਾ ਜੈਸਮੀਨ ਨੇ, ਤੇ ਉਹ ਪੁੱਛਦੀ ਪਈ ਸੀ ਕਿ ਮੈਂ ਕਿਹੜੇ ਕੱਪੜੇ ਪਾਵਾਂ, ਹਨਾ ਜੀ।
ਤੇ ਫਿਰ ਮੈਂ ਉਹਨੂੰ ਦੱਸਦੀ ਪਈ ਸੀ ਉਹਦੇ ਪਈ ਨਵੇਂ ਕੱਪੜੇ ਅਲਮਾਰੀ 'ਚ ਪਏ ਨੇ, ਐਵੇਂ ਦੱਸਦੀ ਪਈ ਸੀਗੀ। ਤੇ ਇਹ ਮੈਨੂੰ ਕਹਿੰਦੇ ਤੂੰ ਆਪਣੀ ਸਬਜ਼ੀ ਵੱਲ ਧਿਆਨ ਦੇ, ਤੂੰ ਮੇਰਾ ਛੱਡ ਦੇ। ਤੇ ਮੈਂ ਇਹਨਾਂ ਨੂੰ ਇੱਥੇ ਦਿੱਤੀ, ਮੈਂ ਜਿੱਦਾਂ ਦੋ ਕੌਲੀਆਂ ਰੱਖੀਆਂ ਸੀਗੀਆਂ ਜੀ ਮਲਾਈ ਦੀਆਂ, ਤੇ ਇੱਕ ਕੌਲੀ ਅਸੀਂ ਪਾ ਲਈ ਸੀਗੀ ਪਨੀਰ 'ਚ ਮਲਾਈ ਦੀ, ਤੇ ਇੱਕ ਕੌਲੀ ਮੈਂ ਆਪਣੀ ਰੱਖੀ ਹੋਈ ਸੀਗੀ, ਉਹ ਆਪਾਂ ਜਿੱਦਾਂ ਮੱਖਣ ਮੁੱਖਣ ਕੱਢ ਲਾਂਗੇ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਜਿਹੜਾ ਹੈਗਾ ਮੰਮੀ ਹੁਣੀ ਸਾਗ ਕਹਿੰਦੇ ਸੀਗੇ, ਮੰਮੀ ਲੈ ਕੇ ਆਊਂਗੀ ਮੈਂ, ਤੇ ਉਹ ਸਾਗ ਲੈ ਕੇ ਆਉਣਗੇ ਤੇ ਫਿਰ ਮੈਂ ਕੱਲ੍ਹ ਨੂੰ ਸਾਗ ਬਣਾ ਲੂੰਗੀ ਜੀ, ਠੀਕ ਹੈ ਜੀ। ਤੇ ਇੱਥੇ ਜਿਹੜਾ ਮੈਂ ਆਪਣਾ ਉਹਦੇ ਵਿੱਚ ਪਨੀਰ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਪਾਈ ਸੀਗੀ ਚੀਨੀ, ਕਿਉਂਕਿ ਅਸੀਂ ਕੋਈ ਵੀ ਜਿੱਦਾਂ ਸੁੱਕੀ ਸਬਜ਼ੀ ਬਣਾ ਲਈਏ, ਤਰੀ ਵਾਲੀ ਸਬਜ਼ੀ ਬਣਾ, ਥੋੜ੍ਹੀ ਜਿਹੀ ਹਲਕੀ ਜਿਹੀ, ਮਤਲਬ ਅੱਧੇ ਚਮਚ ਤੋਂ ਵੀ ਘੱਟ ਚੀਨੀ ਜ਼ਰੂਰ ਪਾਉਂਦੇ ਹੁੰਦੇ ਹਾਂ। ਉਹਦੇ ਨਾਲ ਜਿਹੜਾ ਟੇਸਟ ਬਹੁਤ ਵਧੀਆ ਹੋ ਜਾਂਦਾ ਸਬਜ਼ੀ ਦਾ। ਤੇ ਇਹ ਇੱਥੇ ਹਰਾ ਧਨੀਆ ਵਗੈਰਾ ਤੋੜਨ ਲੱਗ ਗਏ ਸੀਗੇ, ਕਿਉਂਕਿ ਇਹਨਾਂ ਦੀ ਜਿਹੜੀ ਪਨੀਰ ਦੀ ਸਬਜ਼ੀ ਆ ਉਹ ਕੁਛ ਹੀ ਟਾਈਮ 'ਚ ਬਣਨ ਵਾਲੀ ਸੀਗੀ। ਇਹ ਆਪਣਾ ਜਿਹੜਾ ਤਿਆਰੀ ਹੈਗੀ ਉਹ ਇਹਨਾਂ ਨੇ ਕਰ ਲਈ ਹੋਈ ਸੀਗੀ ਪੂਰਾ, ਹੈ ਨਾ, ਵੀ ਕਹਿੰਦੇ ਮੇਰੀ ਸਬਜ਼ੀ ਤੇਰੇ ਤੋਂ ਪਹਿਲਾਂ ਬਣ ਜਾਣੀ ਹੈ, ਤੇਰੀ ਨੂੰ ਲੱਗਣਾ ਟਾਈਮ। ਤੇ ਬਸ ਫਿਰ ਮੈਂ ਲੱਗੀ ਹੋਈ ਸੀ। ਤੇ ਤੁਸੀਂ ਦੇਖ ਸਕਦੇ ਹੋ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ, ਤੇ ਹਜੇ ਜਿਹੜੀਆਂ ਸਬਜ਼ੀਆਂ ਬਾਹਰ ਪਈਆਂ ਨੇ, ਆਲੂ ਪਿਆਜ਼ ਵਗੈਰਾ ਇੱਦਾਂ ਹੀ ਲਿਫਾਫੇ 'ਚ ਪਏ ਆ, ਕਿਉਂਕਿ ਟੋਕਰੀ ਦੇ ਵਿੱਚ ਹਜੇ ਰੱਖਣੀਆਂ ਨੇ। ਉਹ ਮੈਂ ਟੋਕਰੀ ਵਿਹਲੀ ਕਰਕੇ ਉਹਦੇ ਵਿੱਚ ਰੱਖ ਦੂੰਗੀ ਬਾਅਦ ਵਿੱਚ, ਠੀਕ ਹੈ ਜੀ। ਤੇ ਮੈਂ ਆਪਣਾ ਜਿਹੜਾ ਸਮਾਨ ਹੈਗਾ ਥੋੜ੍ਹਾ ਬਹੁਤ ਕਰੀ ਵੀ ਜਾਂਦੀ ਸੀ। ਤੇ ਦੁੱਧ ਮੈਂ ਇੱਕ ਗਲਾਸ ਪਾਇਆ ਸੀਗਾ ਪਨੀਰ ਦੀ ਸਬਜ਼ੀ 'ਚ ਦੁੱਧ, ਤੇ ਅੱਜ ਅਸੀਂ ਦੋਧੀ ਤੋਂ 4 ਕਿਲੋ ਦੁੱਧ ਲਿਆ ਸੀਗਾ। ਪਰ ਮੈਂ ਇੱਦਾਂ ਹੋ ਗਿਆ ਨਾ, ਇਹ ਤਾਂ ਮੈਂ ਹੁਣ ਚਲੋ ਸ਼ਾਮ ਨੂੰ ਵੋਇਸ ਓਵਰ ਕਰਨ ਲੱਗੀ ਹਾਂ ਮੰਮੀ ਹੁਣਾਂ ਦੇ ਜਾਣ ਤੋਂ ਬਾਅਦ, ਤੇ ਮੈਨੂੰ ਲੈਣਾ ਨਹੀਂ ਸੀ ਚਾਹੀਦਾ, ਕਿਉਂਕਿ ਮੰਮੀ ਹੁਣੀ ਵੀ 3-4 ਕਿਲੋ ਦੁੱਧ ਪਿੰਡ ਤੋਂ ਲੈ ਆਏ ਸੀਗੇ, ਦੁੱਧ ਵੀ ਲਿਆਏ ਸੀਗੇ, ਲੱਸੀ ਵੀ ਲੈ ਆਏ ਸੀਗੇ। ਤੇ ਉਹਨਾਂ ਦੇ ਆਉਣ ਨਾਲ ਉਹ ਤੇ ਮੇਰਾ ਘਰ ਭਰ ਕੇ ਹੀ ਜਾਂਦੇ ਨੇ ਜਿੰਨੀ ਵਾਰ ਵੀ ਆਉਂਦੇ ਨੇ, ਹੈ ਨਾ। ਤੇ ਸਹੀ ਗੱਲ ਹੈ, ਮੈਂ ਤੁਹਾਨੂੰ ਬਾਅਦ ਵਿੱਚ ਐਡ ਕਰੂੰਗੀ ਹੋਰ। ਵੈਸੇ ਮੈਂ ਦੋ ਵਲੌਗ ਪਾਉਣੇ ਨੇ, ਇਹ ਵਾਲਾ ਮੈਂ ਅੱਡ ਤੇ ਪਾਉਣਾ ਹੈ, ਜਿਹੜਾ ਉਹਨਾਂ ਦੇ ਆਉਣ ਵਾਲਾ ਵਲੌਗ ਹੈ ਉਹ ਮਤਲਬ ਥੋੜ੍ਹੀ ਜਿਹੀ ਕਲਿੱਪ ਤਾਂ ਮੈਂ ਇਹਦੇ ਵਿੱਚ ਲਾ ਦੂੰਗੀ, ਠੀਕ ਹੈ ਜੀ। ਇੱਕ ਜਿਹੜੀ ਉਹਨਾਂ ਦੀ ਬਾਅਦ ਵਿੱਚ ਦੀ ਹੈ ਉਹ ਅਲੱਗ ਤੋਂ ਪਾਉਂਗੀ, ਕੱਲ੍ਹ ਨੂੰ ਪਾਉਂਗੀ, ਠੀਕ ਹੈ ਜੀ। ਅੱਧਾ ਅੱਧਾ ਕਰਕੇ ਦੋਨੋਂ ਪਾ ਦੂੰਗੀ, ਨਹੀਂ ਤਾਂ ਬਹੁਤ ਬੜਾ ਵਲੌਗ ਹੋ ਜਾਣਾ, ਠੀਕ ਹੈ ਜੀ। ਤੇ ਇਹਦੇ ਵਿੱਚ ਬਸ ਜਿਹੜੇ ਭਾਂਡੇ ਹੈਗੇ ਆ ਧੋਣ ਵਾਲੇ ਮੈਂ ਸਿੰਕ 'ਚ ਰੱਖ ਦੂੰਗੀ, ਤੇ ਜਿਹੜਾ ਜਿਹੜਾ ਸਮਾਨ ਮੈਨੂੰ ਚਾਹੀਦਾ ਹੈ ਨਾ ਉਹ ਮੈਂ ਆਪਣਾ ਖਾਲੀ ਕਰ ਦੇਵਾਂ। ਸ਼ੈਲਫਾਂ ਬਹੁਤ ਭਰੀਆਂ ਹੋਈਆਂ ਨੇ, ਤੇ ਮੈਨੂੰ ਐ ਵੀ ਹੈ ਕਿ ਨਾਲ ਦੀ ਨਾਲ ਹੀ ਜਿਹੜਾ ਕੰਮ ਨਿਬੜ ਜਾਵੇ ਨਿਬੜ ਜਾਵੇ, ਹੈ ਨਾ, ਖਲਾਰਾ ਖਲੂਰਾ ਚੱਕ ਦੇਵਾਂ। ਤੇ ਬਸ ਜੀ ਮੇਰਾ ਜਿਹੜਾ ਤੜਕਾ ਹੈਗਾ ਉਹ ਵੀ ਲੱਗਣ ਵਾਲਾ ਹੀ ਹੈ ਜੀ। ਤੇ ਇਹ ਮੈਨੂੰ ਕਹਿੰਦੇ ਸੀਗੇ, ਮੈਂ ਇਹਨਾਂ ਨਾਲ ਬਹਿਸ ਬਸਾਈ ਪੂਰੀ ਵੀ ਦਹੀਂ ਲਿਆਓ, ਹੈ ਨਾ, ਤੇ ਇਹ ਕਹਿੰਦੇ ਠੰਡ ਦੇ ਵਿੱਚ ਵੀ ਦਹੀਂ ਕੀ ਕਰਨੀ ਹੈ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਦੋਨੋਂ ਸਬਜ਼ੀਆਂ ਠੀਕ ਹੈ। ਮੈਨੂੰ ਇਹ ਸੀਗਾ ਕਿ ਚਲੋ ਇੱਕ ਦਹੀਂ ਹੋ ਜਾਵੇ, ਪਰ ਮੇਰੀ ਗੱਲ ਸੁਣਦੇ ਨਹੀਂ ਹੈਗੇ, ਇਹਨਾਂ ਨੇ ਆਪਣੀ ਚਲਾਣੀ ਹੁੰਦੀ ਹੈ। ਕਹਿੰਦੇ ਤੇਰਾ ਦਿਮਾਗ ਖਰਾਬ ਹੈ, ਮੇਰੇ ਨਾਲ ਲੜਨ ਬੈਠ ਜਾਂਦੇ ਆ, ਤੇਰਾ ਦਿਮਾਗ ਖਰਾਬ ਹੈ, ਤੂੰ ਯੇ ਵੋ ਫਲਾਣਾ ਢਿਮਕਾ ਬੋਲਣ ਲੱਗ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਮੈਂ ਇੱਕ ਪਾਸੇ ਤੋਂ ਕੰਨ 'ਚ ਪਾਈ ਤੇ ਦੂਜੀ ਸਾਈਡ ਤੋਂ ਕੰਨ 'ਚੋਂ ਕੱਢ ਦਿੱਤੀ। ਤੇ ਆਪਣੇ ਤੇ ਅਸਰ ਨਹੀਂ ਹੁੰਦਾ, ਆਪਾਂ ਢੀਠ ਹੋ ਗਏ ਆ ਹੁਣ ਸੁਣ ਸੁਣ ਕੇ, ਹੈ ਨਾ। 17 ਸਾਲ ਤੇ ਹੋ ਗਏ ਤੇ ਹੁਣ ਸੁਣ ਸੁਣ ਕੇ ਹੋ ਜਾਂਦਾ ਬੰਦਾ ਢੀਠ ਹੋ ਜਾਂਦਾ, ਹੈ ਨਾ, ਵੀ ਇਹ ਤਾਂ ਚਲੋ ਰੋਜ਼ ਦਾ ਹੀ ਕੰਮ ਹੈ। ਤੇ ਇੱਥੇ ਮੈਂ ਹੋ ਗਈ ਹਾਂ ਢੀਠ। ਉਹਦੇ ਇੱਥੇ ਵੀ ਮੈਨੂੰ ਕਹਿੰਦੇ ਪਏ ਸੀਗੇ, ਹੈ ਨਾ, ਤੇ ਮੈਂ ਬਸ ਚੁੱਪ ਕਰਕੇ ਮੈਂ ਕਿਹਾ ਬੋਲੀ ਜਾਓ ਜੋ ਬੋਲਣਾ ਤੁਸੀਂ, ਤੁਹਾਡਾ ਤਾਂ ਕੰਮ ਹੀ ਹੈ। ਇੱਥੇ ਮੇਰੇ ਮੰਮੀ ਪਾਪਾ ਹੁਣੀ ਆ ਗਏ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਬੈੱਡ ਤੇ ਪਾਪਾ ਪਏ ਨੇ। ਪਾਪਾ ਦੀ ਥੋੜ੍ਹੀ ਜਿਹੀ ਤਬੀਅਤ ਢਿੱਲੀ ਰਹਿੰਦੀ ਹੈ। ਤੇ ਇੱਧਰਲੀ ਸਾਈਡ ਚਿੱਟੇ ਕੁੜਤੇ ਪਜਾਮੇ ਵਾਲਾ ਮੇਰੇ ਚਾਚਾ ਜੀ ਦਾ ਬੇਟਾ ਹੈ ਨੀਸ਼ੂ, ਮੰਮਾ ਮੇਰੇ ਖੜੇ ਨੇ ਤੇ ਉੱਧਰ ਬੜੇ ਭਾਜੀ ਆਏ ਸੀਗੇ, ਸਾਡੇ ਰਿਸ਼ਤੇਦਾਰ ਹੀ ਨੇ। ਤੇ ਇੱਧਰ ਮੇਰੇ ਹਸਬੈਂਡ ਬੈਠੇ ਨੇ ਜੀ ਤੇ ਗੱਲਾਂ ਮਾਰਦੇ ਪਏ ਆ। ਤੇ ਇੱਥੇ ਆ ਗਈ ਮੰਮੀ ਕਿਚਨ 'ਚ। ਤੇ ਮੰਮੀ ਇੱਥੇ ਨਾ ਮੇਰੀ ਦਵਾਈ ਲੈ ਕੇ ਆਏ ਸੀਗੇ, ਕਿਉਂਕਿ ਮੇਰੇ ਨਾ ਪਿੰਡ ਮੈਡੀਕਲ ਹੈ, ਉਹਨਾਂ ਦੀ ਦਵਾਈ ਨਾਲ ਹੀ ਮੇਰਾ ਜਿਹੜਾ ਸਿਰ ਹੈਗਾ ਉਹ ਹਟਦਾ ਹੈ। ਤੇ ਇੱਥੇ ਮੈਂ ਜਿੰਨੀਆਂ ਮਰਜ਼ੀ ਦਵਾਈਆਂ ਲੈ ਲਵਾਂ, ਉਹਨਾਂ ਨਾਲ ਮੇਰਾ ਸਿਰ ਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ, ਮਾਈਗ੍ਰੇਨ ਦੀ ਪ੍ਰੋਬਲਮ ਕਰਕੇ ਨਾ। ਇੱਥੇ ਪਤਾ ਨਹੀਂ ਇੱਥੇ ਦੀਆਂ ਦਵਾਈਆਂ ਮੈਂ ਲਿਆਂਦੀ ਵੀ ਮਾਈਗ੍ਰੇਨ ਦੀ ਕਹਿ ਕੇ, ਪਰ ਉਹਦੇ ਨਾਲ ਨਹੀਂ ਫਰਕ ਪੈਂਦਾ। ਪਿੰਡ ਤੋਂ ਜਿਹੜੀ ਮੈਂ ਦਵਾਈ ਲੈਂਦੀ ਹਾਂ, ਉਹ ਪੂਰੀ ਖੁਰਾਕ ਬਣਾ ਕੇ ਦਿੰਦੇ ਨੇ, ਵਿੱਚ ਮਾਈਗ੍ਰੇਨ ਦੀ ਗੋਲੀ ਲਾ ਦਿੰਦੇ ਨੇ। ਇਹਦੇ ਨਾਲ ਕੀ ਹੈ, ਮੇਰੀ ਸਿਹਤ ਬਿਲਕੁਲ ਠੀਕ ਰਹਿੰਦੀ ਹੈ ਜੀ। ਠੀਕ ਹੈ ਜੀ। ਆਹ ਦੇਖੋ ਜੈਸਮੀਨ, ਜੈਸਮੀਨ ਦੇ ਵਾਲ ਦੇਖੋ ਕਿੰਨੇ ਲੰਬੇ ਆ। ਤੇ ਮੰਮੀ ਨੇ ਜਿਹੜਾ ਦੁੱਧ ਲਿਆਂਦਾ, ਚਲੋ ਮੈਂ ਉਹੀ ਚਾਹ 'ਚ ਪਾਤਾ ਸੀਗਾ ਤੇ ਬਾਕੀ ਦੁੱਧ ਮੈਂ ਛਿੱਟੇ 'ਚ ਪਾ ਕੇ ਗਰਮ ਕਰ ਲੂੰਗੀ। ਇੱਥੇ ਮੈਂ ਜੈਸਮੀਨ ਨੂੰ ਕਹਿੰਦੀ ਸੀ ਮੈਂ ਇਹ ਮੈਂ ਰੱਖਣਾ, ਜੈਸਮੀਨ ਕਹਿੰਦੀ ਸੀ ਮੈਂ ਰੱਖਣਾ, ਤੇ ਮੈਂ ਖੋਹ ਲਿਆ ਸੀਗਾ। ਮੈਂ ਕਿਹਾ ਸੀਗਾ ਆਹ ਮੇਰਾ ਭਤੀਜਾ ਹੈ ਜੀ, ਮੇਰੇ ਭਰਾ ਦਾ ਮੁੰਡਾ, ਇਹ ਵੀ ਆਇਆ ਸੀ। ਮੈਂ ਉਹਨੂੰ ਕਹਿੰਦੀ ਸੀ ਆ ਜਾ ਮਿਲ ਲੈ ਮੈਨੂੰ, ਕਹਿੰਦਾ ਵੀਡੀਓ ਬੰਦ ਕਰ ਪਹਿਲੇ ਭੂਆ ਤਾਂ ਮਿਲੂੰਗਾ ਮੈਂ। ਮੈਂ ਕਿਹਾ ਆ ਜਾ, ਆਇਆ ਹੀ ਨਹੀਂ ਮੇਰੇ ਕੋਲ ਨੂੰ ਕੁੱਤਾ ਜਿਹਾ। ਤੇ ਮੈਂ ਕਿਹਾ ਵੀਡੀਓ ਬੰਦ ਹੈ, ਤੂੰ ਆ ਤਾਂ ਜਾ, ਉਹ ਆਇਆ ਹੀ ਨਹੀਂ ਹੈਗਾ ਜੀ। ਇੱਥੇ ਚਲੋ ਮੰਮੀ ਹੁਣੀ ਲੱਸੀ ਵੀ ਲੈ ਕੇ ਆਏ ਸੀਗੇ, ਲੱਸੀ ਵੀ ਉੱਪਰ ਕੈਨੀ 'ਚ ਪਈ ਹੈ। ਠੀਕ ਹੈ ਜੀ। ਸਮਾਨ ਜਿਹੜਾ ਜਿਹੜਾ ਲੈ ਕੇ ਆਏ ਨੇ ਉਹ ਮੈਂ ਤੁਹਾਨੂੰ ਬਾਅਦ ਵਿੱਚ, ਹੈ ਨਾ, ਅਗਲੇ ਵਲੋਗ ਦੇ ਵਿੱਚ ਦਿਖਾ ਦੂੰਗੀ ਜੀ। ਠੀਕ ਹੈ ਜੀ। ਥੋੜ੍ਹਾ ਜਿਹਾ ਸਮਾਨ ਥੱਲੇ ਪਿਆ ਸੀਗਾ, ਥੋੜ੍ਹਾ ਜਿਹਾ ਉੱਪਰ ਪਿਆ, ਜਿੱਦਾਂ ਪੰਜੀਰੀ ਪਈ ਹੈ, ਹੈ ਨਾ, ਕੈਨੀ ਦੇ ਵਿੱਚ ਬਿਸਕਿਟ ਵਗੈਰਾ ਬਹੁਤ ਕੁਛ ਲੈ ਕੇ ਆਏ ਸੀ। ਮਤਲਬ ਕਿ ਮੇਰਾ ਘਰ ਭਰ ਕੇ ਗਏ ਨੇ। ਠੀਕ ਹੈ ਜੀ। ਹੁਣ ਸਾਨੂੰ ਮਹੀਨਾ 2 ਮਹੀਨੇ ਬਾਹਰ ਖਾਣ ਦੀ ਕੋਈ ਲੋੜ ਨਹੀਂ, ਘਰ ਦੇ ਵਿੱਚ ਸਾਡੇ ਫੁੱਲ ਸਮਾਨ। ਆਹ ਦੇਖੋ ਜੀ ਮੇਰਾ ਭਤੀਜਾ, ਇਹਨੂੰ ਇਹ ਸੀਗਾ ਕਿ ਵੀਡੀਓ ਬੰਦ ਹੈ, ਲੇਕਿਨ ਵੀਡੀਓ ਔਨ ਸੀ। ਮੈਂ ਇਹਨੂੰ ਕਿਹਾ, ਗੱਗੀ ਖੜਾ ਸੀ, ਮੈਂ ਕਿਹਾ ਵੀਡੀਓ ਔਨ ਕਰ ਦੇ। ਤੇ ਇਹਦੇ ਨਾਲ ਹੀ ਮੈਂ ਵਲੌਗ ਦਾ ਕਰਦੀ ਹਾਂ ਐਂਡ ਜੀ। ਸਤਿ ਸ਼੍ਰੀ ਅਕਾਲ।